ਡਰੱਗਸ, ਅਲਕੋਹਲ ਕਿਸੇ ਵੀ ਫਾਰਮ ਦੇ ਵਿੱਚ ਬਾਡੀ 'ਚ ਜਾਵੇ, ਚਾਹੇ ਉਹ ਮੈਡੀਕਲਸ ਦੇ ਵਿੱਚ ਹੈ, ਚਾਹੇ ਉਹ ਸੋਸ਼ਲ ਡਰਿੰਕ ਦੇ ਰਸਤੇ ਹੈ, ਚਾਹੇ ਉਹ ਟੋਬੈਕੋ ਹੈ, it will damage your liver definitely. ਅਸੀਂ ਨਾਰਮਲੀ ਕੀ ਸੁਣਦੇ ਹੈਗੇ ਆ ਕਿ ਸਾਡੇ ਦੋ ਬ੍ਰੇਨਸ ਹੁੰਦੇ ਆ, ਬੇਸਿਕਲੀ ਸਾਡੇ ਤਿੰਨ ਬ੍ਰੇਨ ਹੁੰਦੇ ਨੇ। ਇੱਕ ਮੈਮਰੀ ਨੂੰ ਸਟੋਰ ਕਰਦਾ, ਇੱਕ ਸਾਡੀ ਬਾਡੀ ਦੇ ਉੱਤੇ ਕੰਟਰੋਲ ਕਰਦਾ ਹੈ। ਹਾਫ ਮਾਈਂਡ ਕਿਹਾ ਜਾਂਦਾ ਸਾਡੇ ਦਿਲ ਨੂੰ। ਕ੍ਰੀਏਟਿਵ ਨਹੀਂ ਹੈ, ਬਟ ਇਹ ਸਾਰੀ ਸੈਂਸ ਨੂੰ ਆਬਜ਼ਰਵ ਕਰਦਾ, ਇਸ ਕਰਕੇ ਇਹਨੂੰ ਵੀ ਹਾਫ ਮਾਈਂਡ ਕਿਹਾ ਜਾਂਦਾ ਹੈ। ਔਰ ਹਾਫ ਮਾਈਂਡ ਹੀ ਕਿਹਾ ਜਾਂਦਾ ਹੈ ਲੀਵਰ ਨੂੰ। ਜਦੋਂ ਵੀ ਅਸੀਂ ਕਦੀ ਕੁਝ ਗਲਤ ਖਾ ਲੈਂਦੇ ਆ ਤਾਂ ਉਹਦਾ ਰਿਐਕਸ਼ਨ ਕੀ ਨਿਕਲ ਕੇ ਆਉਂਦਾ ਹੈ? ਜਾਂ ਤਾਂ ਵੋਮਿਟ ਹੋ ਜਾਏਗੀ ਜਾਂ ਲੂਜ਼ ਮੋਸ਼ਨ ਹੋ ਜਾਣਗੇ। ਇਹ ਦੋ ਚੀਜ਼ਾਂ ਹੁੰਦੀਆਂ। ਕਿਉਂ ਹੁੰਦੀਆਂ? ਕਿਉਂਕਿ ਲੀਵਰ ਜੋ ਹਾਫ ਮਾਈਂਡ ਹੈ, ਉਹਨੇ ਜੋ ਤੁਸੀਂ ਖਾਇਆ ਸੀ ਉਹਨੇ ਐਕਸੈਪਟ ਕਰਨ ਤੋਂ ਮਨਾ ਕਰਤਾ। ਲੀਵਰ ਕਹਿੰਦਾ ਜੋ ਮੇਰੀ ਬਾਡੀ ਚ ਆਇਆ ਹੈ, it's not friendly for body, let it throw.